ਬਹੁਤ ਹੀ ਮਜ਼ੇਦਾਰ ਜੇ ਛੋਲੇ ਪੂਰੀ ਹਰ ਇੱਕ ਨੂੰ ਪਸੰਦ ਹੁੰਦੇ ਆ, ਪਰ ਜੇ ਬਹੁਤ ਵਧੀਆ ਤਰੀਕੇ ਨਾਲ ਬਣਾਏ ਜਾਣ ਤਾਂ ਇਹ ਕਿਸੇ ਵੀ ਹੋਟਲ ਰੈਸਟੋਰੈਂਟ ਤੋਂ ਘੱਟ ਨਹੀਂ ਹੁੰਦੇ, ਕਿਉਂਕਿ ਘਰ ਦੇ ਵਿੱਚ ਆਪਾਂ ਵਧੀਆ ਤੋਂ ਵਧੀਆ ਸਮਾਨ ਪਾ ਕੇ ਇਹਨਾਂ ਨੂੰ ਤਿਆਰ ਕਰਦੇ ਹਾਂ। ਮਜ਼ੇਦਾਰ ਜੇ ਛੋਲੇ ਤੇ ਪੂਰੀਆਂ ਬਿਲਕੁਲ ਭਟੂਰੇ ਵਰਗੀਆਂ, ਹਰੇਕ ਪੂਰੀ ਤੁਹਾਡੀ ਇਸ ਤਰ੍ਹਾਂ ਹੀ ਫੁੱਲੂਗੀ ਜੇ ਤੁਸੀਂ ਇਸ ਤਰੀਕੇ ਨਾਲ ਬਣਾਓਗੇ। ਮਜ਼ੇਦਾਰ ਜੇ ਛੋਲੇ ਪੂਰੀ ਬਣਾਉਣ ਦੀ ਇਹ ਫੁੱਲ ਵੀਡੀਓ ਜ਼ਰੂਰ ਦੇਖਿਓ, ਕਿਉਂਕਿ ਕਈ ਵਾਰ ਆਪਾਂ ਘਰ ਦੇ ਵਿੱਚ ਤਿਆਰ ਤਾਂ ਕਰਦੇ ਹਾਂ, ਤਰੀਕੇ ਵਿੱਚ ਫਰਕ ਹੁੰਦਾ। ਜਦੋਂ ਤਰੀਕੇ ਵਿੱਚ ਫਰਕ ਹੁੰਦਾ ਤਾਂ ਸਵਾਦ ਵਿੱਚ ਆਪਣੇ ਆਪ ਹੀ ਪੈ ਜਾਂਦਾ। ਛੋਲਿਆਂ ਨੂੰ ਆਪਾਂ ਪੂਰੀ ਰਾਤ ਭਿਉਂ ਕੇ ਰੱਖਤਾ ਸੀ। ਆਪਾਂ ਇੱਥੇ ਕਾਬਲੀ ਛੋਲੇ ਲਏ ਆ। ਉਸ ਤੋਂ ਬਾਅਦ ਜੀ ਕੁੱਕਰ ਵਿੱਚ ਆਪਾਂ ਲਏ ਤਿੰਨ ਤੋਂ ਚਾਰ ਗਲਾਸ ਪਾਣੀ ਦੇ। ਜਿਸ ਹਿਸਾਬ ਦੇ ਤੁਹਾਡੇ ਛੋਲੇ ਹੋਏ ਉਸ ਹਿਸਾਬ ਨਾਲ ਪਾਣੀ ਲਿਓ, ਪਰ ਪਾਣੀ ਜ਼ਿਆਦਾ ਨਹੀਂ ਹੋਣਾ ਚਾਹੀਦਾ। ਫਿਰ ਇੱਕ ਵੱਡੇ ਸਾਈਜ਼ ਦਾ ਲਵਾਂਗੇ ਆਲੂ, ਉਹਨੂੰ ਛਿੱਲ ਕੇ ਤੁਸੀਂ ਚੰਗੀ ਤਰ੍ਹਾਂ ਧੋ ਲੈਣਾ ਤੇ ਉਹ ਆਪਾਂ ਕੁੱਕਰ ਦੇ ਵਿੱਚ ਹੀ ਪਾਤਾ। ਅੱਧਾ ਚਮਚ ਪਾਇਆ ਨਮਕ ਦਾ ਤੇ ਇੱਕ ਚਮਚ ਉਸੇ ਤਰ੍ਹਾਂ ਹੀ ਪਾਵਾਂਗੇ ਘਿਓ ਦਾ, ਕਿਉਂਕਿ ਜਦੋਂ ਹੀ ਵਿਸਲਾਂ ਆਉਣਗੀਆਂ ਤਾਂ ਪਾਣੀ ਵਗੈਰਾ ਬਿਲਕੁਲ ਬਾਹਰ ਨਾ ਆਵੇ। ਵੈਸੇ ਆਪਾਂ ਪਾਣੀ ਇਹਦੇ ਵਿੱਚ ਜ਼ਿਆਦਾ ਪਾਇਆ ਨਹੀਂ। ਉਸ ਤੋਂ ਬਾਅਦ ਜੀ ਆਪਾਂ ਤਿੰਨ ਚਾਰ ਕੱਟੇ ਇਹਦੇ ਲਈ ਬਰੀਕ ਪਿਆਜ਼ ਤੇ ਤਿੰਨ ਚਾਰ ਹੀ ਕੱਟੀਆਂ ਹਰੀਆਂ ਮਿਰਚਾਂ ਲੰਬੀਆਂ, ਤੇ ਇਹਦੇ ਵਿਚਕਾਰ ਤੁਸੀਂ ਕੱਟ ਲਗਾ ਦੇਣਾ। ਫਿਰ ਲਵਾਂਗੇ ਤਿੰਨ ਚਾਰ ਟਮਾਟਰ ਤੇ ਉਹਨਾਂ ਦੀ ਆਪਾਂ ਵਧੀਆ ਜੀ ਪਿਉਰੀ ਤਿਆਰ ਕਰਕੇ ਇੱਕ ਸਾਈਡ ਤੇ ਰੱਖ ਲਾਂਗੇ। ਉਸ ਤੋਂ ਬਾਅਦ ਜੀ ਆਪਣੇ ਛੋਲੇ ਆ ਜਿਹੜੇ ਉਹ ਤਿਆਰ ਹੋ ਗਏ, ਉਹਨਾਂ ਦੇ ਵਿੱਚੋਂ ਆਪਾਂ ਆਲੂ ਨੂੰ ਬਾਹਰ ਕੱਢ ਲਾਂਗੇ। ਇੱਕ ਜੱਗ ਵਿੱਚ ਇਹਨੂੰ ਪਾ ਕੇ ਆਪਾਂ ਕੜਛੀ ਦੇ ਨਾਲ ਹਲਕਾ ਜਿਹਾ ਮੈਸ਼ ਕਰ ਲਾਂਗੇ, ਕਿਉਂਕਿ ਇਹ ਥੋੜਾ ਜਿਹਾ ਠੰਡਾ ਵੀ ਹੋ ਜਾਊਗਾ ਤੇ ਬਾਕੀ ਇਹ ਮੈਸ਼ ਵੀ ਹੋ ਜਾਊਗਾ। ਉਸ ਤੋਂ ਬਾਅਦ ਇੱਕ ਕੜਛੀ ਭਰ ਕੇ ਪਾਵਾਂਗੇ ਆਪਾਂ ਇਹਦੇ ਵਿੱਚ ਉਬਲੇ ਹੋਏ ਛੋਲਿਆਂ ਦੀ ਤੇ ਥੋੜਾ ਜਿਹਾ ਵਿੱਚ ਪਾਵਾਂਗੇ ਪਾਣੀ। ਤੁਸੀਂ ਛੋਲਿਆਂ ਵਾਲਾ ਪਾਣੀ ਇਹਦੇ ਵਿੱਚ ਮਿਕਸ ਕਰ ਦੇਣਾ ਤੇ ਇਹਨੂੰ ਇੱਕ ਦੋ ਮਿੰਟ ਲਈ ਆਪਾਂ ਲਗਾਤਾਰ ਗ੍ਰਾਈਂਡ ਕਰਾਂਗੇ। ਇਹਦਾ ਵਧੀਆ ਜਿਹਾ ਪੇਸਟ ਹੈ ਜਿਹੜਾ ਆਪਾਂ ਤਿਆਰ ਕਰ ਲਾਂਗੇ। ਜਦੋਂ ਵੀ ਤੁਸੀਂ ਛੋਲਿਆਂ ਨੂੰ ਉਬਾਲਣਾ ਤਾਂ ਇਹਨਾਂ ਨੂੰ ਨੱਬੇ ਪਰਸੈਂਟ ਤੱਕ ਤੁਸੀਂ ਪਕਾਉਣਾ, ਜ਼ਿਆਦਾ ਨਹੀਂ ਪਕਾਉਣਾ, ਕਿਉਂਕਿ ਜਦੋਂ ਹੀ ਆਪਾਂ ਇਹਦੇ ਵਿੱਚ ਇਹ ਪੇਸਟ ਮਿਕਸ ਕਰਾਂਗੇ ਤਾਂ ਦਸ ਪਰਸੈਂਟ ਇਹਨਾਂ ਨੂੰ ਆਪਾਂ ਇੱਥੇ ਪਕਾਵਾਂਗੇ। ਗੈਸ ਦੀ ਫਲੇਮ ਮੀਡੀਅਮ ਰੱਖਿਓ। ਉਸ ਤੋਂ ਬਾਅਦ ਅੱਠ ਤੋਂ ਦਸ ਮਿੰਟ ਲਈ ਤੁਸੀਂ ਇਹਨੂੰ ਇਸ ਤਰੀਕੇ ਨਾਲ ਪਕਾਉਂਦੇ ਰਹੋ। ਜਦੋਂ ਇਹ ਪੱਕ ਕੇ ਤਿਆਰ ਹੋਣਗੇ, ਐਨੇ ਹੀ ਤੁਸੀਂ ਦੂਜਾ ਸਮਾਨ ਤਿਆਰ ਕਰ ਲੈਣਾ। ਮਜ਼ੇਦਾਰ ਛੋਲਿਆਂ ਦੀ ਇਹ ਰੈਸਿਪੀ ਤੁਸੀਂ ਫੁੱਲ ਜ਼ਰੂਰ ਦੇਖਿਓ। ਇੱਕ ਖੁੱਲੀ ਜਿਹੀ ਲੈ ਲਾਂਗੇ ਕੜਾਈ, ਉਹਦੇ ਵਿੱਚ ਇੱਕ ਕੜਛੀ ਪਾਵਾਂਗੇ ਸਰੋਂ ਦੇ ਤੇਲ ਦੀ, ਚੰਗੀ ਤਰ੍ਹਾਂ ਕਰਾਂਗੇ ਗਰਮ। ਜਿਹੜੇ ਛੋਲੇ ਤੁਸੀਂ ਸਰੋਂ ਦੇ ਤੇਲ ਵਿੱਚ ਹੀ ਬਣਾਇਓ, ਕਿਉਂਕਿ ਉਹਦੇ ਨਾਲ ਬੜੇ ਹੀ ਜ਼ਿਆਦਾ ਕਰਾਰੇ ਬਣਦੇ ਆ। ਉਸ ਤੋਂ ਬਾਅਦ ਜੀ ਆਪਾਂ ਦੋ ਤਿੰਨ ਕੱਟੇ ਸੀ ਬਰੀਕ ਪਿਆਜ਼, ਸਭ ਤੋਂ ਪਹਿਲਾਂ ਉਹੀ ਪਾਵਾਂਗੇ। ਤੇਲ ਨੂੰ ਚੰਗੀ ਤਰ੍ਹਾਂ ਤੁਸੀਂ ਗਰਮ ਕਰ ਲੈਣਾ, ਗੈਸ ਦੀ ਫਲੇਮ ਮੀਡੀਅਮ ਰੱਖਣੀ ਹੈ। ਹੌਲੀ ਹੌਲੀ ਇਹਨੂੰ ਪਕਾਉਂਦੇ ਜਾਇਓ। ਫਿਰ ਆਪਾਂ ਪਾਵਾਂਗੇ ਦੋ ਤੇਜ ਪੱਤੇ, ਦਾਲਚੀਨੀ, ਵੱਡੀ ਇਲਾਇਚੀ, ਇਹ ਸਾਰੀਆਂ ਚੀਜ਼ਾਂ ਟੇਸਟ ਲਈ, ਪਰ ਪਾਇਓ ਜ਼ਰੂਰ ਕਿਉਂਕਿ ਇਹਦੇ ਬਿਨਾਂ ਛੋਲਿਆਂ ਦਾ ਸਵਾਦ ਅਧੂਰਾ ਹੈ। ਉਸ ਤੋਂ ਬਾਅਦ ਚਾਰ ਪੰਜ ਪਾਈਆਂ ਆਪਾਂ ਲੰਬੀਆਂ ਕੱਟੀਆਂ ਹੋਈਆਂ ਹਰੀਆਂ ਮਿਰਚਾਂ, ਹੌਲੀ ਹੌਲੀ ਇਹਨਾਂ ਨੂੰ ਪਕਾਉਂਦੇ ਜਾਵਾਂਗੇ। ਜਦੋਂ ਇਹ ਪੱਕ ਕੇ ਤਿਆਰ ਹੋ ਗਏ, ਫਿਰ ਪਾਵਾਂਗੇ ਨਮਕ, ਮਿਰਚ, ਮਸਾਲਾ, ਹਲਦੀ, ਧਨੀਆ ਪਾਊਡਰ, ਥੋੜ੍ਹੀ ਜਿਹੀ ਪਾਵਾਂਗੇ ਰੰਗ ਵਾਲੀ ਮਿਰਚ। ਅੱਧਾ ਚਮਚ ਦੇ ਲਗਭਗ ਤੁਸੀਂ ਰੰਗ ਵਾਲੀ ਮਿਰਚ ਪਾ ਦਿਓ, ਬਾਕੀ ਤੁਸੀਂ ਆਪਣੇ ਛੋਲਿਆਂ ਦੇ ਹਿਸਾਬ ਨਾਲ ਨਮਕ ਮਿਰਚ ਪਾਇਓ। ਤੇ ਜਿਹੜਾ ਇਹਦੇ ਵਿੱਚ ਮਸਾਲਾ ਪਾਓਗੇ, ਉਹ ਆਪਾਂ ਸਿੰਪਲ ਮਸਾਲਾ ਨਹੀਂ ਪਾਇਆ, ਛੋਲਿਆਂ ਵਾਲੇ ਮਸਾਲੇ ਦਾ ਇੱਕ ਚਮਚ ਆਪਾਂ ਇਹਦੇ ਵਿੱਚ ਪਾ ਦਾਂਗੇ। ਉਸ ਤੋਂ ਬਾਅਦ ਪਾਣੀ ਪਾਉਣ ਦੀ ਕੋਈ ਜ਼ਰੂਰਤ ਨਹੀਂ, ਇਹਨੂੰ ਇਸੇ ਤਰੀਕੇ ਨਾਲ ਹੀ ਮਿਕਸ ਕਰ ਦਾਂਗੇ। ਜਦੋਂ ਹੀ ਮਸਾਲੇ ਹਲਕੇ ਜਿਹੇ ਪੱਕ ਗਏ, ਨਾਲ ਦੀ ਨਾਲ ਤੁਸੀਂ ਵਿੱਚ ਟਮਾਟਰਾਂ ਦੀ ਪਿਉਰੀ ਪਾ ਦਿਓ। ਉਸ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਇੱਥੇ ਪਕਾਉਂਦੇ ਜਾਇਓ। ਜਿੰਨਾ ਹੀ ਇਹ ਵਧੀਆ ਮਸਾਲਾ ਪਕਾਉਂਗੇ, ਉਨੇ ਹੀ ਵਧੀਆ ਤੁਹਾਡੇ ਛੋਲੇ ਤਿਆਰ ਹੋਣਗੇ। ਫਿਰ ਅੱਧੀ ਕੌਲੀ ਆਪਾਂ ਇਹਦੇ ਵਿੱਚ ਪਾਤੀ ਜੀ ਦਹੀਂ ਦੀ। ਦਹੀਂ ਤੁਹਾਡਾ ਬਿਲਕੁਲ ਫਰੈਸ਼ ਹੋਣਾ ਚਾਹੀਦਾ, ਖੱਟਾ ਨਹੀਂ ਹੋਣਾ ਚਾਹੀਦਾ। ਉਸ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰਾਂਗੇ। ਗੈਸ ਦੀ ਫਲੇਮ ਇੱਥੇ ਆਪਾਂ ਸਲੋ ਕਰ ਦਾਂਗੇ ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਪਕਾ ਲਾਂਗੇ। ਚਾਰ ਤੋਂ ਪੰਜ ਮਿੰਟ ਇਹਨੂੰ ਪੱਕਣ ਤੇ ਲੱਗਣਗੇ। ਦੇਖੋ, ਚੰਗੀ ਤਰ੍ਹਾਂ ਮਸਾਲੇ ਨੇ ਆਪਣਾ ਤੇਲ ਛੱਡਤਾ। ਉੱਪਰ ਦੀ ਪਾਤੀ ਜੀ ਆਪਾਂ ਮੇਥੀ, ਜਿਹਦੇ ਨਾਲ ਬੜੀ ਸੋਹਣੀ ਮਸਾਲੇ ਦੀ ਖੁਸ਼ਬੂ ਦੂਰ ਤੱਕ ਆਉਣ ਲੱਗੀ। ਉਸ ਤੋਂ ਬਾਅਦ ਇਹਦੇ ਵਿੱਚ ਮਿਕਸ ਕਰ ਦਾਂਗੇ ਆਪਾਂ ਛੋਲੇ, ਕਿਉਂਕਿ ਉਹ ਵੀ ਆਪਣੇ ਬਣ ਕੇ ਤਿਆਰ ਹੋ ਗਏ। ਅੱਠ ਤੋਂ ਦਸ ਮਿੰਟ ਲਈ ਆਪਾਂ ਇਹਨੂੰ ਲਗਾਤਾਰ ਇਸੇ ਤਰੀਕੇ ਨਾਲ ਹੀ ਛੋਲਿਆਂ ਨੂੰ ਪਕਾਇਆ ਸੀ। ਹੁਣ ਇਹਨੂੰ ਚਾਰ ਪੰਜ ਮਿੰਟ ਲਈ ਆਪਾਂ ਹੋਰ ਪਕਾਵਾਂਗੇ। ਛੋਲਿਆਂ ਨੂੰ ਹੋਰ ਜ਼ਿਆਦਾ ਟੇਸਟੀ ਬਣਾਉਣ ਲਈ ਹਜੇ ਆਪਾਂ ਇਹਦੇ ਵਿੱਚ ਬਹੁਤ ਸਮਾਨ ਪਾਵਾਂਗੇ। ਇਹਦੇ ਲਈ ਆਪਾਂ ਇੱਕ ਚਮਚ ਭਰ ਕੇ ਲੈ ਲਿਆ ਜੀ ਦੇਸੀ ਘਿਓ ਦਾ ਤੇ ਉਹਨੂੰ ਚੰਗੀ ਤਰ੍ਹਾਂ ਆਪਾਂ ਗਰਮ ਕਰ ਲਾਂਗੇ, ਕਿਉਂਕਿ ਇਹਦੇ ਵਿੱਚ ਇਹ ਸਾਰੇ ਸਮਾਨ ਬਿਨਾਂ ਇਹਦਾ ਟੇਸਟ ਹੈ ਜਿਹੜਾ ਅਧੂਰਾ ਹੈ। ਫਿਰ ਵਿੱਚ ਭੁੰਨਾਂਗੇ ਇੱਕ ਚਮਚ ਜੀਰੇ ਦਾ। ਜੀਰਾ ਜਿਹੜਾ ਤੁਸੀਂ ਉਹ ਦੇਸੀ ਘਿਓ ਦੇ ਵਿੱਚ ਹੀ ਭੁੰਨਿਓ। ਉਸ ਤੋਂ ਬਾਅਦ ਇਹਦੇ ਵਿੱਚ ਪਾਵਾਂਗੇ ਆਪਾਂ ਅਦਰਕ ਤੇ ਲਸਣ, ਜਿਹਨੂੰ ਆਪਾਂ ਬਰੀਕ ਤੇ ਲੰਬਾ ਕੱਟ ਲੈਣਾ। ਇਸ ਤਰੀਕੇ ਦਾ ਅਦਰਕ ਲਸਣ ਇਹ ਛੋਲਿਆਂ ਦੇ ਵਿੱਚ ਤੁਸੀਂ ਕੱਟਿਓ, ਬੜੇ ਹੀ ਵਧੀਆ ਟੇਸਟ ਆਉਂਦਾ। ਦੋ ਪਾਈਆਂ ਸੁੱਕੀਆਂ ਲਾਲ ਮਿਰਚਾਂ, ਜਿਹੜੀਆਂ ਕਿ ਇਹਨੂੰ ਬੜਾ ਵਧੀਆ ਕਲਰ ਦੇਣਗੀਆਂ, ਤੇ ਥੋੜੀ ਜਿਹੀ ਆਪਾਂ ਇਹਦੇ ਵਿੱਚ ਹੋਰ ਮਿਕਸ ਕਰਤੀ ਰੰਗ ਵਾਲੀ ਮਿਰਚ, ਜਿਹਦੇ ਨਾਲ ਇਹਦਾ ਕਲਰ ਹੋਰ ਜ਼ਿਆਦਾ ਵਧੀਆ ਆਊਗਾ, ਕਿਉਂਕਿ ਜਿਹੜੀ ਇਹ ਮਿਰਚ ਹੈ ਉਹ ਆਪਾਂ ਦੇਸੀ ਘਿਓ 'ਚ ਪਕਾ ਲਈ, ਤਾਂ ਕਰਕੇ ਅਲੱਗ ਹੀ ਕਲਰ ਦਿੰਦੀ ਹੈ। ਉਸ ਤੋਂ ਬਾਅਦ ਜੀ ਇਹਨੂੰ ਛੋਲਿਆਂ ਦੇ ਉੱਪਰ ਪਾ ਕੇ ਚੰਗੀ ਤਰ੍ਹਾਂ ਇਹਦੇ ਵਿੱਚ ਆਪਾਂ ਮਿਕਸ ਕਰ ਦਾਂਗੇ। ਇਹ ਮਜ਼ੇਦਾਰ ਜੇ ਛੋਟੇ ਜਿਹੇ ਤੜਕੇ ਨਾਲ ਹੀ ਛੋਲਿਆਂ ਦਾ ਇੰਨਾ ਜ਼ਿਆਦਾ ਵਧੀਆ ਕਲਰ ਆਊਗਾ ਤੇ ਬਾਕੀ ਸਵਾਦ ਹੈ ਜਿਹੜਾ ਲਾਜਵਾਬ ਹੋ ਜਾਊਗਾ। ਉਸ ਤੋਂ ਬਾਅਦ ਇਹਨੂੰ ਕਰਾਂਗੇ ਜੀ ਆਪਾਂ ਹਲਕਾ ਜਿਹਾ ਮਿਕਸ। ਜੇ ਤੁਸੀਂ ਇਹ ਕਿਸੇ ਨੂੰ ਸਰਵ ਕਰਨੇ ਹੋਣ ਐਟ ਏ ਟਾਈਮ ਛੋਲੇ ਪੂਰੀ, ਤਾਂ ਇਹ ਜ਼ਿਆਦਾ ਮਿਕਸ ਨਾ ਕਰਿਓ, ਹਲਕਾ ਹਲਕਾ ਜਿਹਾ ਉੱਪਰ ਰੱਖਿਓ, ਬੜੇ ਹੀ ਵਧੀਆ ਇਹਦੀ ਖੁਸ਼ਬੂ ਆਊਗੀ, ਦੇਖਣ ਵਿੱਚ ਬੜੇ ਵਧੀਆ ਲੱਗਣਗੇ। ਉੱਪਰੋਂ ਪਾਈਏ ਜੀ ਆਪਾਂ ਕਾਲੀ ਮਿਰਚ ਤੇ ਕਾਲਾ ਨਮਕ। ਨਮਕ ਤੁਸੀਂ ਪਹਿਲਾਂ ਆਪਣਾ ਚੈੱਕ ਕਰ ਲਿਓ, ਉਸ ਹਿਸਾਬ ਨਾਲ ਪਾਇਓ। ਉਸ ਤੋਂ ਬਾਅਦ ਇਹਨੂੰ ਆਪਾਂ ਮਿਕਸ ਕਰ ਦਾਂਗੇ ਤੇ ਇਹਨੂੰ ਲਾਹੌਰੀ ਪਾਕਿਸਤਾਨੀ ਛੋਲੇ ਵੀ ਕਹਿੰਦੇ ਆ, ਕਿਉਂਕਿ ਇਹ ਉੱਥੇ ਬੜੇ ਬਣਾਏ ਜਾਂਦੇ ਆ ਤੇ ਬਹੁਤ ਜ਼ਿਆਦਾ ਇਹ ਟੇਸਟੀ ਬਣਦੇ ਆ। ਦੇਖੋ ਜੀ, ਆਪਣੇ ਛੋਲੇ ਜਿਹੜੇ ਬਿਲਕੁਲ ਬਣ ਕੇ ਤਿਆਰ ਹੋ ਗਏ ਤੇ ਐਟ ਏ ਟਾਈਮ ਤੇ ਜਦੋਂ ਤੁਸੀਂ ਇਹਨਾਂ ਨੂੰ ਸਰਵ ਕਰੋਗੇ ਤਾਂ ਇਹਨਾਂ ਉੱਪਰ ਹਲਕਾ ਜਿਹਾ ਹਰਾ ਹਰਾ ਧਨੀਆ ਪਾ ਦਿਓ, ਉਹਦੇ ਨਾਲ ਇਹ ਹੋਰ ਜ਼ਿਆਦਾ ਵਧੀਆ ਬਣ ਜਾਣਗੇ। ਫਿਰ ਆਪਾਂ ਲਈਏ ਜੀ ਸੂਜੀ। ਹੁਣ ਬਣਾਵਾਂਗੇ ਆਪਾਂ ਮਜ਼ੇਦਾਰ ਜੀਆਂ ਪੂਰੀਆਂ, ਜਿਹੜੀਆਂ ਕਿ ਬਿਲਕੁਲ ਭਟੂਰੇ ਵਾਂਗੂ ਫੁੱਲਣਗੀਆਂ। ਤੇ ਇਹਦੇ ਲਈ ਡੇਢ ਕੱਪ ਲਈ ਆਪਾਂ ਸੂਜੀ, ਉਹਨੂੰ ਚੰਗੀ ਤਰ੍ਹਾਂ ਛਾਣ ਲਿਆ।
ਫਿਰ ਇਹਦੇ ਵਿੱਚ ਬਿਲਕੁਲ ਥੋੜਾ ਥੋੜਾ ਪਾਣੀ ਪਾ ਕੇ ਆਪਾਂ ਇਸ ਤਰੀਕੇ ਨਾਲ ਮਿਕਸ ਕਰਦੇ ਜਾਵਾਂਗੇ। ਜ਼ਿਆਦਾ ਪਾਣੀ ਤੁਸੀਂ ਇੱਕੋ ਸਾਰ ਇਹਦੇ ਵਿੱਚ ਨਹੀਂ ਪਾਉਣਾ, ਹੌਲੀ ਹੌਲੀ ਕਰਕੇ ਪਾਉਣਾ ਹੈਗਾ। ਛੋਲੇ ਪੂਰੀਆਂ ਦੀ ਮਜ਼ੇਦਾਰ ਜੀ ਇਹ ਰੈਸਿਪੀ ਤੁਹਾਨੂੰ ਕਿਹੋ ਜਿਹੀ ਲੱਗੀ ਜਾਂਦੀ ਹੈ, ਮੈਨੂੰ ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਿਓ। ਤੇ ਕਿਹਨੇ ਇਸ ਤਰ੍ਹਾਂ ਦੇ ਛੋਲੇ ਪਹਿਲਾਂ ਬਣਾਏ ਹੈ? ਜੇ ਤੁਸੀਂ ਨਹੀਂ ਬਣਾਏ ਤਾਂ ਜ਼ਰੂਰ ਬਣਾ ਕੇ ਦੇਖਿਓ। ਸੂਜੀ ਨੂੰ ਦਸ ਮਿੰਟਾਂ ਲਈ ਆਪਾਂ ਰੈਸਟ ਤੇ ਰੱਖ ਦਾਂਗੇ। ਫਿਰ ਆਪਾਂ ਇਹਦੇ ਲਈ ਲਿਆ ਜੀ ਇੱਕ ਉਬਲਿਆ ਹੋਇਆ ਆਲੂ, ਜਿਹੜਾ ਕਿ ਕਾਫੀ ਵੱਡਾ ਸੀ। ਜੇ ਤੁਹਾਡੇ ਛੋਟੇ ਹੋਏ ਤਾਂ ਤੁਸੀਂ ਦੋ ਲੈ ਲਿਓ, ਪਰ ਇਸ ਤੋਂ ਜ਼ਿਆਦਾ ਬਿਲਕੁਲ ਨਾ ਲਿਓ। ਉਸ ਤੋਂ ਬਾਅਦ ਜੀ ਇਹਨੂੰ ਆਪਾਂ ਚੰਗੀ ਤਰ੍ਹਾਂ ਕਰ ਲਾਂਗੇ ਗ੍ਰੇਟ। ਅੱਧਾ ਕੁ ਚਮਚ ਲਵਾਂਗੇ ਅਜਵੈਨ ਦਾ ਤੇ ਅੱਧਾ ਚਮਚੀ ਲਿਆ ਆਪਾਂ ਕਲੌਂਜੀ ਦਾ। ਇਹਨੂੰ ਹੱਥਾਂ ਨਾਲ ਮਸਲ ਕੇ ਇਹਦੇ ਵਿੱਚ ਪਾ ਦਾਂਗੇ। ਬਹੁਤ ਵਧੀਆ ਇਹਦਾ ਟੇਸਟ ਆਉਂਦਾ ਹੈਗਾ, ਜ਼ਰੂਰ ਵਿੱਚ ਪਾਇਓ। ਉਸ ਤੋਂ ਬਾਅਦ ਜੀ ਆਪਾਂ ਪਾਇਆ ਅੱਧਾ ਚਮਚ ਨਮਕ ਦਾ, ਥੋੜੀ ਜਿਹੀ ਪਾਈਏ ਜੀ ਆਪਾਂ ਚਿੱਲੀ ਫਲੇਕਸ ਤੇ ਇਹਨਾਂ ਚੀਜ਼ਾਂ ਨੂੰ ਆਪਾਂ ਮਿਕਸ ਕਰ ਦਾਂਗੇ। ਤੁਸੀਂ ਦੇਖੋਗੇ ਇੱਥੇ ਸੂਜੀ ਬਿਲਕੁਲ ਆਟੇ ਦੀ ਤਰ੍ਹਾਂ ਦੇਖੋ ਗੁੰਨਣ ਕੇ ਜੇ ਤਿਆਰ ਹੈ ਇਸ ਹਿਸਾਬ ਨਾਲ, ਪਰ ਇਹ ਕਾਫੀ ਢਿੱਲੀ ਹੈ ਕਿਉਂਕਿ ਇੱਥੇ ਇਹਦੇ ਵਿੱਚ ਆਪਾਂ ਦੋ ਕੱਪ ਮਿਕਸ ਕਰਾਂਗੇ ਆਟੇ ਦੇ। ਉਹ ਤੁਸੀਂ ਆਪਣੇ ਹਿਸਾਬ ਨਾਲ ਲੈ ਲਿਓ ਜਿੰਨੀਆਂ ਕੁ ਤੁਸੀਂ ਪੂਰੀਆਂ ਤਿਆਰ ਕਰਨੀਆਂ, ਪਰ ਜੇ ਤੁਸੀਂ ਦੋ ਕੱਪ ਤੋਂ ਜ਼ਿਆਦਾ ਆਟਾ ਲਿਆ ਤਾਂ ਫਿਰ ਤੁਸੀਂ ਸੂਜੀ ਵੀ ਜ਼ਿਆਦਾ ਲਿਓ। ਉਸ ਤੋਂ ਬਾਅਦ ਇਹਨੂੰ ਤੁਸੀਂ ਗੁੰਨਣਾ ਸ਼ੁਰੂ ਕਰ ਦਿਓ, ਪਰ ਪਾਣੀ ਬਿਲਕੁਲ ਥੋੜਾ ਥੋੜਾ ਪਾਇਓ ਕਿਉਂਕਿ ਆਪਾਂ ਆਲੂ ਵੀ ਪਾਇਆ ਤੇ ਆਪਣੀ ਸੂਜੀ ਵੀ ਜਿਹੜੀ ਕਾਫੀ ਗਿੱਲੀ ਸੀ, ਉਸ ਹਿਸਾਬ ਨਾਲ ਬਹੁਤ ਘੱਟ ਪਾਣੀ ਦੀ ਜ਼ਰੂਰਤ ਪਊਗੀ। ਹੌਲੀ ਹੌਲੀ ਇਹਨੂੰ ਗੁੰਨਦੇ ਜਾਇਓ ਤੇ ਇਹਦਾ ਸੌਫਟ ਜਿਹਾ ਜਿਹੜਾ ਡੋ ਹੈ ਤੁਸੀਂ ਤਿਆਰ ਕਰ ਲਿਓ। ਦੇਖੋ ਇਸ ਤਰੀਕੇ ਦਾ ਸੌਫਟ ਜਿਹਾ ਤੁਸੀਂ ਆਟਾ ਗੁੰਨ ਕੇ ਇੱਕ ਸਾਈਡ ਤੇ ਲਗਾ ਲੈਣਾ ਤੇ ਇਸ ਆਟੇ ਨੂੰ ਰੈਸਟ ਤੇ ਰੱਖਣ ਦੀ ਕੋਈ ਜ਼ਰੂਰਤ ਨਹੀਂ। ਆਪਾਂ ਨਾਲ ਦੀ ਨਾਲ ਹੀ ਇਹਦੀਆਂ ਪੂਰੀਆਂ ਜਿਹੜੀਆਂ ਬਣਾਉਣੀਆਂ ਸ਼ੁਰੂ ਕਰ ਦਾਂਗੇ, ਕਿਉਂਕਿ ਜਿਹੜੀਆਂ ਪੂਰੀਆਂ ਆਪਾਂ ਬਿਲਕੁਲ ਭਟੂਰੇ ਵਰਗੀਆਂ ਬਣਾਵਾਂਗੇ। ਉਸੇ ਟਾਈਮ ਹੀ ਆਪਾਂ ਇਹਦੇ ਪੇੜੇ ਕੀਤੇ ਤੇ ਇਹਨੂੰ ਹਲਕਾ ਜਿਹਾ ਵੇਲ ਲਿਆ। ਆਪਾਂ ਇਹਦਾ ਵੱਡਾ ਸਾਈਜ਼ ਰੱਖਿਆ ਕਿਉਂਕਿ ਭਟੂਰਿਆਂ ਵਾਂਗੂ ਤਿਆਰ ਕਰ ਰਹੇ ਹਾਂ। ਨਾਲ ਹੀ ਆਪਾਂ ਤੇਲ ਕਰ ਲਿਆ ਜੀ ਗਰਮ ਤੇ ਇਹਨੂੰ ਹਲਕਾ ਜਿਹਾ ਆਪਾਂ ਚੈੱਕ ਕਰ ਲਾਂਗੇ। ਤੇਲ ਆਪਣਾ ਵਧੀਆ ਗਰਮ ਹੋ ਚੁੱਕਿਆ ਤੇ ਹੁਣ ਆਪਾਂ ਦੇਖੋ ਜਦੋਂ ਹੀ ਪੂਰੀਆਂ ਪਾਵਾਂਗੇ, ਮੈਂ ਤੁਹਾਨੂੰ ਦੋ ਤਿੰਨ ਪੂਰੀਆਂ ਪਾ ਕੇ ਦਿਖਾਉਂਗੀ, ਸਾਰੀਆਂ ਪੂਰੀਆਂ ਆਪਣੇ ਆਪ ਹੀ ਫੁੱਲਣਗੀਆਂ, ਹਰੇਕ ਪੂਰੀ ਤੁਹਾਡੀ ਫੁੱਲੂਗੀ। ਇਸ ਤਰ੍ਹਾਂ ਬਿਲਕੁਲ ਨਹੀਂ ਹੋਣਾ ਵੀ ਇੱਕ ਵੀ ਪੂਰੀ ਹੈ ਜਿਹੜੀ ਉਹ ਫੁੱਲੇ ਨਾ। ਦੇਖੋ ਬੜੇ ਵਧੀਆ ਤਰੀਕੇ ਨਾਲ ਪੂਰੀ ਫੁੱਲ ਕੇ ਤਿਆਰ ਹੋ ਗਈ। ਉਸੇ ਤਰੀਕੇ ਨਾਲ ਹੀ ਆਪਾਂ ਦੂਸਰੀ ਪੂਰੀ ਪਾਈ, ਉਹ ਵੀ ਤਿਆਰ। ਬਹੁਤ ਹੀ ਜ਼ਿਆਦਾ ਸੌਖਾ ਤਰੀਕਾ ਹੈ ਤੇ ਪੂਰੀ ਹੈ ਜਿਹੜੀ ਇੰਨੀ ਜ਼ਿਆਦਾ ਟੇਸਟੀ ਬਣਦੀ ਹੈ ਕਿ ਤੁਹਾਨੂੰ ਪਤਾ ਵੀ ਨਹੀਂ ਲੱਗਣਾ ਤੁਸੀਂ ਭਟੂਰੇ ਖਾ ਰਹੇ ਹੋ ਕਿ ਪੂਰੀ ਖਾ ਰਹੇ ਹੋ। ਬਹੁਤ ਹੀ ਮਜ਼ੇਦਾਰ ਇਹ ਛੋਲੇ ਪੂਰੀ ਬਣਦੇ ਹੈਗੇ। ਬਹੁਤ ਹੀ ਸਾਦਾ ਜਿਹਾ ਤਰੀਕਾ ਹੈ। ਇਸ ਤਰੀਕੇ ਨਾਲ ਹਲਕਾ ਜਿਹਾ ਫਰਾਈ ਕਰਦੇ ਜਾਇਓ, ਤੇਲ ਜ਼ਿਆਦਾ ਗਰਮ ਵੀ ਨਾ ਕਰਿਓ ਕਿਉਂਕਿ ਨਹੀਂ ਤਾਂ ਪੂਰੀਆਂ ਦਾ ਕਲਰ ਹੈ ਜਿਹੜਾ ਥੋੜਾ ਜਿਹਾ ਜ਼ਿਆਦਾ ਡਾਰਕ ਹੋ ਜਾਂਦਾ। ਮਜ਼ੇਦਾਰ ਜੇ ਆਪਣੇ ਛੋਲੇ ਜਿਹੜੇ ਬਿਲਕੁਲ ਤਿਆਰ ਸੀ। ਹੁਣ ਆਪਾਂ ਇਹਦੇ ਉੱਪਰ ਪਾਤਾ ਜੀ ਹਰਾ ਹਰਾ ਧਨੀਆ ਤੇ ਮਜ਼ੇਦਾਰ ਜੀ ਇਹ ਛੋਲੇ ਪੂਰੀਆਂ ਦੀ ਰੈਸਿਪੀ ਤੁਹਾਨੂੰ ਵਧੀਆ ਲੱਗੀ ਹੋਵੇ ਤਾਂ ਇਹਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰ ਦਿਓ। ਤੇ ਹੁਣ ਆਪਾਂ ਜੀ ਸਾਰਿਆਂ ਨੂੰ ਇਹ ਕਰਾਂਗੇ ਸਰਵ। ਬਹੁਤ ਹੀ ਜ਼ਿਆਦਾ ਟੇਸਟੀ ਬਣਦੇ ਆ ਤੇ ਨਾਲ ਆਪਾਂ ਇਹਦੇ ਨੂੰ ਤਿਆਰ ਕੀਤੀ ਹੈ ਹਲਕੀ ਜਿਹੀ ਦਹੀਂ, ਜਿਹਦੇ ਵਿੱਚ ਸਿੰਪਲ ਨਮਕ, ਮਿਰਚ, ਥੋੜਾ ਜਿਹਾ ਪਾਇਆ ਧਨੀਆ, ਅਚਾਰ ਤੇ ਮੂਲੀ ਨਾਲ ਮਜ਼ੇਦਾਰ ਜੇ ਛੋਲੇ ਪੂਰੀ ਬਣਾ ਕੇ ਤੁਸੀਂ ਜ਼ਰੂਰ ਦੇਖਿਓ ਤੇ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ ਕਿ ਤੁਹਾਡੇ ਛੋਲੇ ਪੂਰੀ ਕਿਹੋ ਜਿਹੇ ਬਣੇ ਆ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ। ਧੰਨਵਾਦ ਜੀ।